ਗੱਲ ਭਜਨ ਦੀ ਹੈ।
ਵਾਹਿਗੁਰੂ।
ਜਦੋਂ ਤੁਸੀਂ ਭਜਨ ਬੰਦਗੀ ਕਰੋਗੇ, ਹੌਲੀ ਹੌਲੀ ਉਸ ਅਵਸਥਾ ਤੱਕ ਪਹੁੰਚੋਗੇ ਤਾਂ ਰਿੱਧੀਆਂ ਸਿੱਧੀਆਂ ਆਪਣੇ ਆਪ ਹੀ ਹੁੰਦੀਆਂ। ਹਾਂ, ਫਿਰ ਬੜਾ ਬਚਨ ਸੋਚ ਸਮਝ ਕੇ ਕਰਨਾ ਪੈਂਦਾ ਵੀ ਕੋਈ ਬਚਨ ਐਸਾ ਨਾ ਨਿਕਲ ਜੇ ਜਿਹਦੇ ਨਾਲ ਨੁਕਸਾਨ ਹੋ ਜੇ। ਚੇਲੇ ਨੇ ਗਲਤੀ ਕਰਨੀ ਹੈ, ਚੇਲੇ ਨੇ ਗੁਰੂ ਨੂੰ ਮਾੜਾ ਵੀ ਕਹਿਣਾ, ਨਿੰਦਿਆ ਵੀ ਕਰਨੀ ਹੈ। ਗੁਰੂ ਨੂੰ ਸੋਚਣਾ ਪਏਗਾ ਵੀ ਇਹਦਾ ਨੁਕਸਾਨ ਨਾ ਹੋ ਜੇ, ਇਹਨੂੰ ਇਹਦਾ ਦਿਮਾਗ ਟਿਕਾਣੇ ਤੇ, ਮਾਇਆ ਪਈ ਹੋਈ ਹੈ, ਦਿਮਾਗ ਟਿਕਾਣੇ ਤੇ ਲਈਏ।
ਵਾਹਿਗੁਰੂ।
ਉਹ ਫਿਰ ਹੌਲੀ ਹੌਲੀ ਜਦੋਂ ਟਿਕਾਣੇ ਤੇ ਆ ਗਿਆ ਚੇਲੇ ਦਾ ਦਿਮਾਗ, ਫਿਰ ਉਹ ਮੇਰੇ ਤੇ ਮਾਇਆ ਪੈ ਗਈ, ਮਹਾਰਾਜ ਮਾਫ ਕਰ ਦਿਓ, ਠੀਕ ਹੈ। ਜੇ ਤੁਸੀਂ ਸ਼ਰਾਪ ਦੇਤਾ ਜਾਂ ਉਹਨੂੰ ਕੋਈ ਉਹ ਗੱਲ ਕਹਿਤੀ, ਉਹ ਤਾਂ ਗਿਆ। ਹੁਣ ਤੁਸੀਂ ਕਿਸੇ ਬੰਦੇ ਨੂੰ ਸ਼ਰਾਪ ਦੇਤਾ, ਉਹ ਮਰ ਗਿਆ, ਉਹਦਾ ਪਰਿਵਾਰ ਰੁਲ ਗਿਆ, ਪਾਪ ਤੁਹਾਨੂੰ।
ਜੀ।
ਕਈ ਵਾਰੀ ਫਿਰ ਜਨਮ ਵੀ ਲੈਣਾ ਪੈਂਦਾ ਉਹਦੇ ਬਚਾਅ ਵਾਸਤੇ। ਇਸ ਕਰਕੇ ਕਦੇ ਵੀ ਮਾੜਾ ਬਚਨ ਨਹੀਂ ਕਹਿਣਾ ਚਾਹੀਦਾ। ਹੁਣ ਬੜਾ ਜਦੋਂ ਭਜਨ ਬੰਦਗੀ ਕਰਦੇ ਆ, ਬੜਾ ਸੋਚ ਸਮਝ ਕੇ ਬਚਨ ਕਰਨਾ ਪੈਂਦਾ। ਆ ਪਰਸੋਂ ਦੀ ਗੱਲ ਆ, ਜੋਲੀ ਨੂੰ ਜੋਲੀ ਨਾਲ ਮੇਰੀ ਗੱਲ।